MLA ਸਾਹਿਬ, ਜਿਹੜੇ ਮੰਡੀ ਦੇ ਅਧੂਰੇ ਕੰਮ ਪਏ ਆ, ਲੋਕਾਂ ਨੂੰ ਬੜੀਆਂ ਆਸਾਂ ਉਮੀਦਾਂ ਸੀ, ਤੇ ਉਹ ਕਿੰਨੇ ਚਿਰ ਚ ਹੁਣ ਕੰਪਲੀਟ ਹੋ ਜਾਣਗੇ ਜਿਹੜੇ ਪਏ ਅਧੂਰੇ ਕੰਮ?
ਵੇਖੋ, ਅੱਜ ਅ, ਡਾਕਟਰ ਹਰੀਸ਼ ਜੀ ਨੇ ਜਿਹੜੀ ਨਗਰ ਕੌਂਸਲ ਦੀ ਕਮਾਨ ਸੰਭਾਲੀ ਹੈ, ਉਹ ਮੈਨੂੰ ਲੱਗਦਾ ਪਿਛਲੇ ਇੱਕ ਸਾਲ ਤੋਂ ਖਾਲੀ ਪਈ ਕੁਰਸੀ ਕਰਕੇ ਬਹੁਤ ਕੰਮ ਰੁਕੇ ਹੋਏ ਸੀ।
ਜੀ।
ਤੇ ਮੈਨੂੰ ਲੱਗਦਾ ਵੀ ਜਿੱਦਣ ਇਹ ਪ੍ਰਧਾਨ ਬਣੇ ਬਣੇ ਆ, ਤਾਜਪੋਸ਼ੀ ਅੱਜ ਹੋਈ ਆ, ਪਰ ਇਹਨਾਂ ਨੇ ਪਹਿਲਾਂ ਕੰਮ ਕਰ ਵੀ ਦਿੱਤਾ।
ਜੀ।
ਸੋ ਸਾਨੂੰ ਟਰੈਕਟਰਾਂ ਦੀ ਲੋੜ ਸੀ, ਉਹ ਅਸੀਂ ਕੱਲ ਉਹਨਾਂ ਨੂੰ ਹਰੀ ਝੰਡੀ ਦੇ ਕੇ ਪਰਸੋਂ ਤੋਰਿਆ। ਸੋ ਜਿਹੜੇ ਜਿਹੜੇ ਵੀ ਇਹ ਚੀਜ਼ਾਂ ਅ, ਸ਼ਹਿਰ ਨੂੰ ਲੋੜੀਂਦੀਆਂ ਹੋਣਗੀਆਂ, ਜਿਹੜੀਆਂ ਲੰਮੇ ਸਮੇਂ ਤੋਂ ਖੜੀਆਂ ਹੋਈਆਂ, ਉਹ ਬਹੁਤ ਛੇਤੀ ਅ, ਅਸੀਂ ਪੂਰੀਆਂ ਕਰਕੇ ਜਿਹੜਾ ਅ, ਸ਼ਹਿਰ ਦਾ ਕੰਮ ਆ ਨੇਪਰੇ ਚਾੜਾਂਗੇ।
ਜੀ,
ਕੋਈ ਅ, ਭਾਵੇਂ ਚਾਰ ਦੀਵਾਰੀ ਹੋਵੇ, ਭਾਵੇਂ ਕੋਈ ਸੜਕ ਹੋਵੇ, ਭਾਵੇਂ ਨਾਲੀ ਹੋਵੇ, ਭਾਵੇਂ ਸੀਵਰੇਜ ਦੀ ਪ੍ਰੋਬਲਮ ਹੋਵੇ, ਸਾਰਾ ਕੁਝ ਪੂਰਾ ਕਰਾਂਗੇ।
ਜੀ।
ਹਾਂਜੀ।
ਐਮਐਲਏ ਸਾਹਿਬ, ਜੇ ਦੇਖੀਏ ਡਾਕਟਰ ਸਾਹਿਬ ਨੇ ਪ੍ਰਧਾਨ ਬਣਨ ਤੋਂ ਪਹਿਲੇ ਕਈ ਪੁਲੀਆਂ ਵੀ ਬਣਵਾਈਆਂ ਹੈਗੀਆਂ, ਕਈ ਲਾਈਟਾਂ ਵੀ ਲਵਾਈਆਂ ਗਲੀਆਂ ਦੇ ਵਿੱਚ। ਇੱਕ ਸਭ ਤੋਂ ਵੱਡੀ ਜਿਹੜੀ ਸਮੱਸਿਆ ਸ਼ਹਿਰ ਦੇ ਵਿੱਚ ਇਸ ਟਾਈਮ ਹੈਗੀ, ਉਹ ਗੰਦ ਦੀ ਹੈ। ਥਾਂ ਥਾਂ ਗੰਦਗੀ ਦੇ ਢੇਰ ਲੱਗੇ ਹੋਏ ਆ ਜੀ, ਚਾਹੇ ਕੋਈ ਉਹ ਧਾਰਮਿਕ ਸਥਾਨ ਆ, ਉੱਥੇ ਵੀ ਗੰਦਗੀ ਦਾ ਢੇਰ ਹੈਗਾ। ਤੁਸੀਂ ਗਲੀਆਂ ਦੇਖ ਲਓ, ਨਾਲਿਆਂ ਦੀ ਸਫਾਈ ਨਹੀਂ ਹੋ ਰਹੀ ਪ੍ਰੋਪਰ ਜੀ। ਇਹ ਕੀ ਚੱਕਰ ਹੈਗਾ ਜੀ?
ਵੇਖੋ, ਹੁਣ ਅ, ਅਸੀਂ ਲਾਸਟ ਮੀਟਿੰਗ ਕਰੀ ਹੈ ਜਦੋਂ ਅ, ਡਾਕਟਰ ਸਾਹਿਬ ਦੀ ਪ੍ਰਧਾਨਗੀ 'ਚ ਪਹਿਲੀ ਮੀਟਿੰਗ ਹੋਈ ਸੀਗੀ, ਤਾਂ ਉਹਦੇ ਵਿੱਚ ਅਸੀਂ ਜਿਹੜੇ ਈ ਰਿਕਸ਼ਾ ਜਿਹੜੇ ਅ, ਕੂੜਾ ਚੱਕਣ ਵਾਲੇ ਆ, ਉਹ ਘੱਟੋ ਘੱਟ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿ ਚੌਦਾਂ ਨਵੇਂ ਲੈ ਰਹੇ ਆ।
ਜੀ। ਹਾਂਜੀ,
ਚਾਰ ਸਾਡੇ ਕੋਲ ਪਹਿਲਾਂ ਹੈਗੇ ਆ ਤੇ ਤੇ ਪੰਜ ਟਾਟਾ ਏਸ ਜਿਹੜੀਆਂ ਵੱਡੀਆਂ ਗੱਡੀਆਂ ਕੂੜਾ ਚੱਕਣ ਵਾਸਤੇ, ਤੇ ਨਵੀਆਂ ਟਰਾਲੀਆਂ, ਦੋ ਟਰੈਕਟਰ ਅਸੀਂ ਲੈ ਲਏ ਆ।
ਹੂੰ।
ਸੋ ਉਹ ਸਿਰਫ ਸਫਾਈ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਇਹ ਇੰਨਾ ਵੱਡਾ ਜਿਹੜਾ ਬਲਕ ਦੇ ਵਿੱਚ ਅਸੀਂ ਸਮਾਨ ਲੈ ਰਹੇ ਆ, ਤਾਂ ਕਿ ਹਰ ਇੱਕ ਵਾਰਡ ਦੇ ਵਿੱਚ ਘੱਟੋ ਘੱਟ ਇੱਕ ਈ ਰਿਕਸ਼ਾ ਸੁੱਕਾ ਤੇ ਗਿੱਲਾ ਕੂੜਾ ਚੱਕਣ ਵਾਲਾ ਘੱਟੋ ਘੱਟ ਇੱਕ ਉਹ ਦੇ ਦਿੱਤਾ ਜਾਵੇ, ਪੱਕਾ ਉਸ ਵਾਰਡ ਦਾ ਹੋਵੇ, ਤੇ ਉੱਥੋਂ ਉਹ ਅ, ਲੈ ਕੇ ਜਿਹੜਾ ਕੂੜਾ ਡੰਪ ਦੇ ਉੱਤੇ ਸਿੱਟੇ ਤੇ ਡੰਪ ਤੋਂ ਚੱਕ ਕੇ ਜਿੱਥੇ ਅਸੀਂ ਗਾਂਹ ਡਿਸਪੋਜ਼ ਕਰਨਾ, ਉੱਥੇ ਕੂੜਾ ਪਹੁੰਚਦਾ ਕੀਤਾ ਜਾਵੇ।
ਜੀ ਜੀ
ਮਤਲਬ ਤਕਰੀਬਨ ਹੀ ਅ, ਸਾਡੀ ਕੋਸ਼ਿਸ਼ ਰਹੂਗੀ ਆ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਜਿਹੜਾ ਫਰਕ ਆ ਉਹ ਦਿਸਣ ਲੱਗ ਜੂਗਾ ਸਫਾਈ ਦਾ।
ਆਉਣ ਵਾਲੇ ਸਮੇਂ ਦੇ ਵਿੱਚ ਡਾਕਟਰ ਹਰੀਸ਼ ਜੀ, ਉਮੀਦ ਕਰੀਏ ਵੀ ਮੰਡੀ ਸਾਫ਼ ਸੁਥਰੀ ਹੋਊਗੀ ਜੀ?
ਜਦੋਂ ਸਾਡੇ ਈ ਰਿਕਸ਼ਾ ਆ ਗਏ, ਉਸ ਤੋਂ ਬਾਅਦ ਉਸੇ ਦਿਨ ਤੋਂ ਹੀ ਸਾਰੇ ਸ਼ਹਿਰ ਡੰਪ ਖਤਮ ਹੋ ਜਾਣਗੇ, ਇੱਕ ਡੰਪ ਵੀ ਨਹੀਂ ਰਹੂਗਾ।
ਜੀ, ਜੀ,
ਡਾਕਟਰ ਸਾਹਿਬ, ਈ ਰਿਕਸ਼ਾ ਦਾ ਕਿਤੇ ਇਹ ਨਾ ਹੋਵੇ ਲੰਮਾ ਸਮਾਂ ਲੱਗ ਜੀ ਈ ਰਿਕਸ਼ਾ ਹੁੰਦੇ ਨੂੰ।
ਨਹੀਂ, ਉਹਦੇ ਟੈਂਡਰ ਲੱਗਣ ਵਾਲੇ ਹੈ, ਕੋਈ ਤਕਨੀਕੀ ਕਾਰਨਾਂ ਕਰਕੇ ਰੁਕਿਆ ਹੋਇਆ ਹੈ। ਉਹ ਐਮਐਲਏ ਸਾਹਿਬ ਨੇ ਕਹਿਤਾ ਸੀਗਾ, ਈਓ ਸਾਹਿਬ ਨੂੰ ਕਹਿਤਾ ਸੀਗਾ, ਜੇਈ ਸਾਹਿਬ ਨੂੰ ਕਹਿਤਾ ਸੀਗਾ ਵੀ ਹਫਤੇ ਦੇ ਅੰਦਰ ਅੰਦਰ ਟੈਂਡਰ ਲੱਗ ਜਾਣੇ ਚਾਹੀਦੇ ਆ।
ਹੂੰ
ਟੈਂਡਰ ਜਦੋਂ ਲੱਗ ਗਏ, ਇੱਕੀ ਦਿਨ ਖੁੱਲ੍ਹ ਜਾਣਗੇ ਤੇ ਉਸ ਤੋਂ ਇੱਕ ਹਫਤੇ ਵਿੱਚ ਸਮਾਨ ਆ ਜਾਊਗਾ।
ਤਿੰਨ ਸਾਲ ਦੇ ਵਿੱਚ ਤੁਹਾਡੀ ਪਾਰਟੀ ਤੋਂ ਕੰਮ ਨਹੀਂ ਹੋਏ ਮੰਡੀ ਦੇ ਜਿਹੜੇ ਅਧੂਰੇ ਪਏ ਆ। ਲੋਕ ਕਹਿੰਦੇ ਕਿ ਲੱਗਦਾ ਵੀ ਜਿਹੜੇ ਬਾਕੀ ਸਮਾਂ ਰਹਿ ਗਿਆ ਦੋ ਸਾਲ ਦੇ ਵਿੱਚ ਇਹ ਕੰਮ ਕਰ ਦੇਣਗੇ ਅਧੂਰੇ ਪਏ ਜਿਹੜੇ?
ਮੈਂ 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 ਮਤਲਬ ਕੰਮ ਹੋਏ ਆ, ਬਸ ਆਏ ਆ ਤਾਰਾ ਜੀ, ਉਹ ਕੰਮ ਦੀ ਗੱਲ ਹੀ ਕਰਦੇ ਆ ਜਿਹੜਾ ਨਹੀਂ ਹੋਇਆ।
ਜੀ। ਨਹੀਂ ਨਹੀਂ ਐਮਐਲਏ ਸਾਹਿਬ, ਗੰਦਗੀ ਨੂੰ ਲੈ ਕੇ ਸਭ ਤੋਂ ਪਹਿਲਾਂ ਜਦੋਂ ਵੀ ਆਪਾਂ ਕਿਤੇ ਇਕੱਠੇ ਹੁੰਨੇ ਆ, ਉਦੋਂ ਗੰਦਗੀ ਦੀ ਗੱਲ ਚੱਲਦੀ ਹੈ ਵੀ ਜੋ ਬਿਜਲੀ ਘਰ ਕੋਲੇ ਜਾਓ ਤੁਸੀਂ।
ਬਿਲਕੁਲ ਸਹੀ ਗੱਲ।
ਗੁਰੂ ਘਰ ਆ ਅੰਗੀਠਾ ਸਾਹਿਬ ਗੁਰਦੁਆਰਾ, ਉੱਥੇ ਜਾਓ ਤੁਸੀਂ।
ਬਿਲਕੁਲ ਅਸੀਂ ਜਿਹੜੇ ਇਹਨਾਂ ਡੰਪਾਂ ਵਾਸਤੇ ਹੀ ਤੁਹਾਨੂੰ ਦੱਸ ਕੇ ਹਟੇ ਆ, ਇੱਕ ਉਹ ਛੋਟੇ ਹਾਥੀ ਤੇ ਆਪਣੇ ਉਹ ਈ ਰਿਕਸ਼ਾ ਲੈ ਰਹੇ ਆ।
ਹੂੰ ਹੂੰ।
ਦੂਜੀ ਗੱਲ, ਜਿਹੜੇ ਹੋਏ ਕੰਮ ਉਹ ਵੀ ਦੱਸ ਦਿਆਂ ਮੈਂ ਤੁਹਾਨੂੰ ਤਾਂ ਕਿ ਤੁਸੀਂ ਰਾਈਜ਼ਿੰਗ ਮੇਨ ਜਿਹੜੀ ਲੰਮੇ ਸਮੇਂ ਦੀ ਪ੍ਰੋਬਲਮ ਆ ਅੱਜ ਵੀ, ਜੇ ਤੁਸੀਂ ਵੇਖੋ ਹਫਤੇ 'ਚ ਚਾਰ ਵਾਰੀ ਉਹ ਟੁੱਟ ਜਾਂਦੀ ਹੈ, ਜਿਹਦੇ ਕਰਕੇ ਕਿਤੇ ਨਾ ਕਿਤੇ ਜਾਂ ਚੌਂਕ 'ਚ ਜਾਂ ਉੱਥੇ ਪਾਣੀ ਖੜ ਜਾਂਦਾ ਹੈ।
ਹਾਂ, ਦੱਸਣਾ ਚਾਹੀਦਾ। ਜੀ। ਜੀ।
ਉਹ ਪ੍ਰੋਬਲਮ ਸਮੱਸਿਆ ਹੈਗੀ ਆ ਬਹੁਤ ਵੱਡੀ, ਜਦੋਂ ਵੀ ਕਿਤੇ ਵੀ ਪਾਣੀ ਖੜਦਾ ਉਹਦਾ ਕਾਰਨ ਰਾਈਜ਼ਿੰਗ ਮੇਨ ਹੀ ਹੁੰਦੀ ਹੈ।
ਜੀ।
ਉਹ ਅਸੀਂ ਚੌਦਾਂ ਕਰੋੜ ਦੀ ਪਾਸ ਕਰਾ ਕੇ ਉਹ ਪੈਣ ਲੱਗ ਗਈ ਆ। ਤੁਸੀਂ ਵੇਖਿਆ ਹੋਊਗਾ ਉਹ ਜਿਹੜਾ ਅ, ਗੁਰਦੁਆਰੇ ਦੇ ਕੋਲੇ ਛੱਪੜ ਆ, ਉੱਥੇ ਉਹ ਪਈ ਵੀ ਰਹੀ ਆ ਮਹੀਨਾ ਕੁ, ਕਿਸੇ ਤਕਨੀਕੀ ਕਾਰਨਾਂ ਕਰਕੇ ਉਹ ਰੁਕ ਗਿਆ ਸੀ। ਉਹ ਜਿੱਥੇ ਤੱਕ ਮੈਨੂੰ ਪਤਾ ਵੀ ਚਾਰ ਤੋਂ ਪੰਜ ਮਹੀਨੇ ਦੇ ਵਿੱਚ ਵਿੱਚ ਉਹ ਕੰਪਲੀਟ ਹੋ ਜਾਊਗਾ ਤੇ ਉਦੋਂ ਮਗਰੋਂ ਮਤਲਬ ਰਾਈਜ਼ਿੰਗ ਮੇਨ ਜੇ ਨਾ ਟੁੱਟੂਗੀ ਤਾਂ ਨੜਿੰਨਵੇਂ ਪਰਸੈਂਟ ਰਹਿ ਸਕਦਾ, ਕੋਈ ਹੋ ਸਕਦਾ, ਕਿਉਂਕਿ ਕਈ ਵਾਰੀ ਕੀ ਕਾਰਨ ਹੁੰਦਾ ਵੀ ਉੱਥੇ ਨਾ ਤਾਂ ਸੀਵਰੇਜ 'ਚ ਨੁਕਸ ਹੁੰਦਾ, ਨਾ ਪ੍ਰਧਾਨ 'ਚ, ਨਾ ਐਮਐਲਏ, ਨਾ ਸਰਕਾਰ 'ਚ, ਨਾ ਕਿਸੇ ਹੋਰ 'ਚ।
ਜੀ। ਹੂੰ ਜੀ।
ਕਈ ਵਾਰੀ ਖੁਦ ਨੂੰ ਵੀ ਆਪਾਂ ਨੂੰ ਧਿਆਨ ਰੱਖਣਾ ਜ਼ਰੂਰੀ ਹੋ ਜਾਂਦਾ, ਜਦੋਂ ਸੀਵਰੇਜ ਵਾਲੀ ਅ, ਅ, ਪਾਈਪ ਦੇ ਵਿੱਚੋਂ ਸਰਾਣੇ, ਕੁਰਸੀਆਂ ਤੇ ਮੰਜੇ ਨਿਕਲਣਗੇ ਤਾਂ ਫਿਰ ਉਹ ਤਾਂ ਕਿਤੇ ਵੀ ਨਹੀਂ ਚੱਲ ਸਕਦਾ।
ਜੀ ਜੀ ਆਖੇ ਉਹ ਕਹਿੰਦੇ ਆ ਕਿ ਕਾਣੀਆਂ ਘੋੜੇ ਚੜੇ ਜਾਣਗੇ, ਇਹ ਤਾਂ ਉਦੋਂ ਪਤਾ ਲੱਗੂ ਜਦੋਂ ਪਾਈਪ ਪਊਗੀ ਤੁਹਾਡੀ।
ਬਿਲਕੁਲ।
ਗਿਆਰਾਂ ਮਹੀਨੇ ਦੇ ਵਿੱਚ ਤੁਸੀਂ ਕਹਿੰਦੇ ਸੀ ਇਹ ਸੀਵਰੇਜ ਦੀ ਜਿਹੜੀ ਪਾਈਪ ਆ ਪੈ ਕੇ ਕੰਪਲੀਟ ਹੋ ਜੂਗੀ, ਜਦੋਂ ਤੁਸੀਂ ਉਦਘਾਟਨ ਕਰਿਆ ਉੱਥੇ।
ਹਾਂਜੀ। ਬਿਲਕੁਲ।
ਠੀਕ ਹੈ, ਉਹ ਜਿਹੜਾ ਜਿਹੜਾ ਉਦਘਾਟਨ ਕਰੇ ਨੂੰ ਕਿੰਨਾ ਟਾਈਮ ਹੋ ਗਿਆ, ਅਜੇ ਤੱਕ ਤਾਂ ਹੋਈ ਨਹੀਂਗੀ।
ਹੁਣ ਤੁਹਾਡੇ ਸਾਹਮਣੇ ਹੀ ਚੱਲੀ ਜਾਂਦਾ, ਅ, ਚੀਜ਼ ਲੇਟ ਹੋ ਸਕਦੀ ਹੈ, ਪਰ ਇਹ ਤਾਂ ਹੈ ਨਹੀਂ ਵੀ ਉਹ ਕੰਮ ਨਹੀਂ ਹੋ ਰਿਹਾ।
ਹੂੰ
ਮੇਰੇ ਕਹਿਣ ਦਾ ਮਤਲਬ ਇੰਨਾ ਵੀ ਤਕਨੀਕੀ ਕਾਰਨਾਂ ਕਰਕੇ ਬਹੁਤ ਉਲਝਣਾਂ ਹੁੰਦੀਆਂ ਪਾਈਪ ਪਾਉਣ ਵਾਸਤੇ ਵੀ। ਸਾਨੂੰ ਅ, ਸ਼ਾਇਦ ਐਂ ਲੱਗਦਾਗਾ ਵੀ ਅਸੀਂ ਚੰਗਾ ਕੰਮ ਵੀ ਕਰ ਰਹੇ ਹਾਂ ਤੇ ਉਹ ਵੀ ਕਿਤੇ ਨਾ ਕਿਤੇ ਰੋਕ ਲਾਈ ਜਾ ਰਹੀ ਹੈ।
ਹੂੰ
ਮਤਲਬ ਤੁਸੀਂ ਮੰਨੋਗੇ ਉੱਥੇ ਗੁਰਦੁਆਰੇ ਅ, ਦੀ ਅ, ਗੁਰਦੁਆਰੇ ਦੀ ਜਿਹੜੀ ਸਰੋਵਰ ਦੀ ਪਾਈਪ ਕਰਕੇ ਉੱਥੇ ਕੁਝ ਤਕਨੀਕੀ ਪ੍ਰੋਬਲਮ ਆ ਗਈ ਸੀ, ਜਿਹਦਾ ਉਹ ਮੈਪ ਬਣਾਉਣਾ ਸੀ, ਉਹਨੂੰ ਪਾਸ ਕਰਾਉਣ ਤੇ ਟਾਈਮ ਲੱਗ ਗਿਆ।
ਜੀ, ਜੀ। ਜੀ।
ਫਿਰ ਕੁਝ ਕੁ ਲੋਕਾਂ ਨੂੰ ਐਂ ਸੀਗਾ ਵੀ ਇੱਧਰੋਂ ਨਾ ਲੰਘੇ ਜਾਂ ਉੱਧਰੋਂ ਨਾ ਲੰਘੇ, ਉਹਦੇ ਕਾਰਨ ਲੇਟ।
ਨਹੀਂ, ਲੋਕ ਤਾਂ ਤਾਂ ਡਰਦੇ ਸੀ, ਜਿਹੜੀ ਉਹ ਪਾਈਪ ਪੈ ਰਹੀ ਸੀ ਨਾ, ਉਹ ਵੀਹ ਫੁੱਟ ਡੂੰਘੀ ਜਾ ਰਹੀ ਸੀ।
ਓਕੇ।
ਲੋਕ ਕਹਿੰਦੇ ਆ ਵੀ ਜਿਹੜੇ ਸਾਡੇ ਮਕਾਨਾਂ ਦੇ ਨਾਲ ਦੀ ਜਾਊਗੀ ਇਹ ਪਾਈਪ, ਇੱਥੇ ਮਕਾਨਾਂ ਦੇ ਜਿਹੜੇ ਤੇੜਾਂ ਆ ਸਕਦੀਆਂ, ਮਕਾਨ ਡਿੱਗ ਸਕਦੇ ਆ, ਮਕਾਨ ਦਾ ਨੁਕਸਾਨ ਹੋਊਗਾ, ਉਹਦੀ ਭਰਪਾਈ ਕੌਣ ਦੇਊਗਾ?
ਉਹਨਾਂ ਨੂੰ ਦੱਸ।
ਨਗਰ ਕੌਂਸਲ ਦੇਊ ਜਾਂ ਜਿਹੜੀ ਕੰਪਨੀ ਪਾਈਪ ਪਾ ਰਹੀ ਆ ਉਹ ਦੇਊਗੀ?
ਬਿਲਕੁਲ, ਜਿਹੜਾ ਵੀ ਉਹਦੇ ਨਾਲ ਪ੍ਰੋਬਲਮ ਹੋਊਗੀ ਜਾਂ ਉਹਦੇ ਨਾਲ ਕੋਈ ਦਿੱਕਤ ਆਊਗੀ, ਜੇ ਤਾਂ ਸਰਕਾਰੀ ਚੀਜ਼ ਨਾਲ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਸਰਕਾਰ ਹੀ ਭਰਦੀ ਉਹਦਾ ਹਰਜਾਨਾ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ ਗੀ। ਦੂਜੀ ਗੱਲ, ਜਿਹੜੀ ਉਹ ਪਾਈਪ ਆ ਉਹ ਕਦੇ ਵੀ ਲੀਕ ਮੇਰੇ ਹਿਸਾਬ ਨਾਲ ਘੱਟੋ ਘੱਟ ਪੈਂਤੀ ਚਾਲੀ ਸਾਲ ਤਾਂ ਨਹੀਂ ਲੀਕ ਹੁੰਦੀ।
ਹੂੰ ਹੂੰ।
ਹੁਣ ਜੇ ਉਹ ਵਿਚਾਲੋਂ ਕਿਤੇ ਅ, ਜੋੜ ਖੁੱਲ ਜੇ, ਵੈਸੇ ਉਹ ਪਲੱਗ ਇਨ ਹੁਣ ਪਹਿਲਾਂ ਵਾਲੀਆਂ ਕੀ ਪਾਈਪਾਂ ਸੀਗੀਆਂ ਕੰਕਰੀਟ ਦੀਆਂ, ਉਹਨਾਂ ਤੇ ਸੀਮੈਂਟ ਲਾ ਕੇ ਕੜਾ ਲਾਉਂਦੇ ਸੀਗੇ ਤਾਂ ਕਿ ਉਹ ਜੁੜੀ ਰਵੇ ਤੇ ਉਹ ਖੁਰ ਵੀ ਜਾਂਦੀਆਂ, ਖੁਰ ਟੁੱਟੀ ਵੀ ਜਾਂਦੀਆਂ ਹੁਣ ਵੀ।
ਹੂੰ। ਹੂੰ। ਜੀ। ਜੀ।
ਪਰ ਜਿਹੜੀ ਇਹ ਪਾਈਪ ਹੈ, ਪਲੱਗ ਇਨ ਵਾਲੀ ਪਾਈਪ ਹੈ, ਰੱਖ ਕੇ ਉਹਨਾਂ ਨੇ ਐ ਪਲੱਗ ਇਨ ਕਰਤੀ ਤਾਂ ਦੁਬਾਰਾ ਉਹ ਹਿੱਲਣੀ ਨਹੀਂ।
ਜੀ।
ਤੁਸੀਂ ਜਦੋਂ ਲਾਉਣਗੇ ਕਦੇ ਜ਼ਰੂਰ ਇੱਕ ਵਾਰੀ ਜਾ ਕੇ, ਜੇ ਕਿਸੇ ਕੋਲੇ ਸਮਾਂ ਤਾਂ ਉਹ ਦੇਖ ਕੇ ਆਇਓ ਵੀ ਉਹਨਾਂ ਦੇ ਲਾਉਣ ਦਾ ਕੀ ਤਰੀਕਾ। ਸੋ ਪਾਈਪ ਆ ਜਿਹੜੀ ਉਹ ਮੈਟੈਲਿਕ ਪਾਈਪ ਆ, ਕੰਕਰੀਟ ਅੰਦਰੋਂ ਪਲਾਸਟਿਕ ਆ, ਉੱਤੋਂ ਮੈਟੈਲਿਕ ਆ ਤੇ ਕੰਕਰੀਟ ਵੀ ਹੈਗਾ, ਉਹ ਲਾਸਟ ਤੇ ਆ ਮੈਨੂੰ ਲੱਗਦਾ ਉਹਦੇ, ਹਨਾ ਜੀ?
ਹੂੰ।
ਸੋ ਉਹ ਪਾਈਪ ਹੀ ਸੱਤਰ ਹਜ਼ਾਰ ਰੁਪਏ ਦੀ ਆ, ਉਹ ਘੱਟੋ ਘੱਟ ਪੈਂਤੀ ਚਾਲੀ ਸਾਲ ਮੈਂ ਦੱਸ ਰਿਹਾ ਕਿਉਂਕਿ, ਪਰ ਉਹ ਉਹਨਾਂ ਦੇ ਦੱਸਣ ਮੁਤਾਬਕ ਆ ਵੀ ਪੰਜਾਹ ਤੋਂ ਪਚਵੰਜਾ ਸਾਲ ਇਹਨੂੰ ਕੁਝ ਵੀ ਨਹੀਂ ਹੋਣਾ।
ਹੂੰ।
ਟਾਟਾ ਕੰਪਨੀ ਦੀ ਪਾਈਪ, ਜਿਹੜੀ ਪਾਈਪ ਜਿੱਥੋਂ ਆਪਾਂ ਮੰਗਾ ਰਹੇ ਹਾਂ, ਉਹ ਸਾਰੇ ਭਾਰਤ ਦੇ ਵਿੱਚ ਸਿਰਫ ਤਿੰਨ ਹੀ ਥਾਂ ਤੇ ਫੈਕਟਰੀ ਆ ਉਹਦੀ ਸਾਰੇ ਭਾਰਤ 'ਚ।
ਹੂੰ। ਐਮਐਲਏ ਸਾਹਿਬ, ਇੱਕ ਇਤਿਹਾਸਕ ਗੁਰਦੁਆਰਾ ਸਾਡੇ ਟਿੱਬੀ ਸਾਹਿਬ, ਤੇ ਪੂਰੇ ਵਰਲਡ ਦੇ ਵਿੱਚ ਯਾਨੀ ਕਿ ਉਹ ਗੁਰਦੁਆਰੇ ਦਾ ਇਤਿਹਾਸ ਹੈ, ਤੁਸੀਂ ਲੋਕ ਪੜ੍ਹਦੇ ਆ, ਤੁਸੀਂ ਉਹ ਵੇਖਿਆ ਪਿਛਲੇ ਪਾਸੇ ਸੜਕ ਹੈ, ਉਹ ਗਰੀਬ ਲੋਕ ਰਹਿੰਦੇ ਆ, ਉਹ ਕਹਿੰਦੇ ਸਾਡੇ ਵੋਟਾਂ ਵੇਲੇ ਤਾਂ ਇਹਨਾਂ ਲੋਕਾਂ ਨੂੰ ਘਰ ਦਿਸ ਜਾਂਦੇ ਆ, ਇਹ ਟੁੱਟੀ ਸੜਕ ਨੂੰ ਕਿੰਨਾ ਟਾਈਮ ਹੋ ਗਿਆ, ਉਧਰ ਵੱਲ ਪੂਰਾ ਵੀ ਧਿਆਨ ਨਹੀਂਗਾ ਜੀ।
ਅੰਦਰ ਆਉਂਦੀ ਆ।
ਉਹ ਜਿਹੜੀ ਸੜਕ ਜਿਹੜੀ ਹੈਗੀ ਨਾ, ਉੱਥੇ ਦੀ ਜਿਹੜੀ ਪੈਪ ਪਹਿਲਾਂ ਰੈਜਿੰਗ ਮੇਨ ਨਾਲ ਟੁੱਟ ਜਾਂਦੀ ਹੈ, ਜਦੋਂ ਤੱਕ ਰੈਜਿੰਗ ਮੈਨ ਦਾ ਕੰਮ ਬੰਦ ਨਹੀਂ ਹੁੰਦਾ ਉਹ ਉਦੋਂ ਤੱਕ ਸੜਕ ਨਵੀਂ ਨਹੀਂ ਬਣ ਬਣ ਸਕਦੀ, ਕਿਉਂਕਿ ਜੇ ਉਹ ਬ- ਬਣਾ ਦਈਏ ਤਾਂ ਸੜਕ ਫਿਰ ਟੁੱਟ ਜੂਗੀ।
ਹੂੰ। ਜੀ ਹੂੰ।
ਇਸ ਕਰਕੇ ਰੋਕੀ ਵੀ ਹੈ। ਜਿਸ ਦਿਨ ਮਤਲਬ ਕਿ ਇਹ ਪੈਪ ਪੈ ਗਈ ਤੇ ਇਹ ਉਹ ਉਹ ਪੈਪ ਬੰਦ ਹੋ ਜੂਗੀ ਤੇ ਉਹ ਸੜਕ ਨਵੀਂ ਨੁੱਕ ਟੌਪ ਦੀ ਬਣਾ
ਹੂੰ।
ਜਿਹੜੀ ਪੁਰਾਣੀ
ਨਹੀਂ ਨਹੀਂ, ਇਹ- ਇਹ ਮੰਨ ਲਓ ਅਕਾਲੀ ਸਰਕਾਰ ਦੇ ਕੇ ਗਈ ਸੀ ਸੀਵਰੇਜ ਦੇ ਪੈਸੇ, ਅਕਾਲੀ ਚਲੇ ਗਏ, ਕਾਂਗਰਸੀ ਚਲੇ ਗਏ, ਆਮ ਆਦਮੀ ਪਾਰਟੀ ਆ ਗਈ, ਦੋ ਸਰਕਾਰਾਂ ਤੋਂ ਪਿਛਲੀਆਂ ਤੋਂ ਹੋਇਆ ਨਹੀਂ, ਅੱਧਾ ਸਮਾਂ ਤੁਹਾਨੂੰ ਟੱਪ ਗਿਆ। ਉਹ ਲੱਗਦਾ ਵੀ ਉਹ ਜਿਹੜਾ ਸੁਧਾਰ
ਫਿਰ ਅਸੀਂ ਹੁਣ ਕਰਕੇ ਵਿਖਾਵਾਂਗੇ ਜੇ ਉਹਨਾਂ ਤੋਂ ਨਹੀਂ ਹੋਇਆ।
ਲੱਗਦਾ ਨਹੀਂ ਜੀ।
ਹੋਰ ਸਵਾਲ
ਨਹੀਂ, ਜੇ ਤੁਹਾਨੂੰ ਨਹੀਂ ਲੱਗਦਾ ਉਹ ਤੁਹਾਡੀ ਹੈਗੀ ਹੈ ਸੋਚ, ਪਰ ਸਾਡੀ ਤਾਂ ਹੈਗੀ, ਅਸੀਂ ਕਰਾਂਗੇ, ਉਹ ਆਪਣੀ ਨਿੱਜੀ ਹੈ।
ਸਾਰਿਆਂ ਨੂੰ ਪੁੱਛ ਲੈਣ ਦਾ ਕਰੋ ਯਾਰ, ਪੰਜ ਪੰਦਰਾਂ ਵੀਹ ਮਿੰਟ ਖਾ ਗਏ, ਫਿਰ ਅਗਲਾ ਦੂਜਾ ਵੀ ਫਿਰ ਕਹਿੰਦਾ ਉਹਦੇ ਗੱਲ ਸਵਾਲ ਪੁੱਛਣਾ।
ਪਹਿਲੇ ਉਹਦਾ ਸੰਭਾਲਦੇ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਜੀ। ਪਰ ਹੁਣ ਦੂਜੀ ਗੱਲ ਇਹ ਹੈ,
ਇੱਕ ਮਿੰਟ ਪਹਿਲਾਂ ਕਰ ਲੈਣ, ਫਿਰ ਮੈਂ ਕਰਦੇ ਉਹ ਐਂ ਥੋੜਾ ਹੁੰਦਾ ਯਾਰ,
ਵਿਕਾਸ ਕਾਰਜਾਂ ਦੀ ਹਨੇਰੀ ਲਿਆਂਦੀ ਜਾਊਗੀ ਜੱਟ ਦੇ ਵਿੱਚ, ਕਿਉਂਕਿ ਪਿਛਲੀ ਵਾਰ ਜੇ ਆਪਾਂ ਦੇਖਿਆ ਕਹਿੰਦੇ ਸੀ ਨਗਰ ਕੌਂਸਲ ਕੋਲ ਫੰਡ ਹੈ ਨਹੀਂ, ਹੁਣ ਫੰਡ ਦਰਖਤ ਹੈ ਜੀ।
ਹਾਂ, ਸਾਡੇ ਕੋਲ ਫੰਡ ਇੰਨੇ ਹੈਗੇ ਆ।
ਠੀਕ ਹੈ।
ਅਸੀਂ ਤੁਹਾਨੂੰ ਕਦੇ ਕਹੇ ਕਹਾਂਗੇ ਨਹੀਂ ਸਾਨੂੰ ਫੰਡ ਨਹੀਂ।
ਠੀਕ ਹੈ।
ਫੰਡ ਸਾਡੇ ਜਿੰਨੇ ਕੰਮ ਕਰਾਉਣੇ ਆ ਉਹ ਤੋਂ ਵੱਧ ਪਏ ਆ।
ਠੀਕ ਹੈ। ਹੁਣ ਇੱਕ ਹੋਰ ਛੋਟੀ ਬੇਨਤੀ ਹੈ ਜੀ, ਗਲੀਆਂ ਤੁਸੀਂ ਦੇਖੀ ਹੋਣੀ ਦਸ ਦਸ ਬਾਰਾਂ ਬਾਰਾਂ ਸਾਲ ਹੋ ਗਏ ਗਲੀਆਂ ਬਣੀਆਂ ਨੂੰ, ਉਹ ਗਲੀਆਂ ਬੜੀਆਂ ਉੱਪਰ ਖੱਬੜ ਹੋਈਆਂ ਪਈਆਂ ਹੈਗੀਆਂ ਜੀ।
ਇਸ ਤਰ੍ਹਾਂ ਹੈ, ਨਗਰ ਪਾਲਿਕਾ ਦਾ ਕੀ ਹੈ
ਜੀ
ਸਾਡੇ ਇੱਕ ਤਾਂ ਇਰਾਦੇ ਮਜ਼ਬੂਤ ਹੈ ਦੂਸਰਾ ਸਾਡਾ ਜਿਹੜਾ ਸਟਾਫ ਹੈ ਉਹ ਬਹੁਤ ਮਜ਼ਬੂਤ ਹੈ।
ਜੀ। ਜੀ ਜੀ।
ਉਹ ਕਹਿੰਦੇ ਕੰਮ ਕਰਨ ਨੂੰ ਤਿਆਰ ਹੈ ਸਟਾਫ, ਪਰ ਉਹਨਾਂ ਤੋਂ ਕੰਮ ਲੈਣ ਵਾਲਾ ਬੰਦਾ ਕੋਈ ਹੈ ਨਹੀਂ ਸੀਗਾ।
ਜੀ।
ਹੁਣ ਕੰਮ ਲੈਣ ਵਾਲਾ ਬੰਦਾ ਵੀ ਆ ਗਿਆ, ਸਰਕਾਰ ਵੀ ਆ ਗਈ ਹੈ।
ਜੀ।
ਅਸੀਂ ਮਤਲਬ ਕਿ ਹਰ ਗੱਲ ਨੂੰ ਸਮਝ ਕੇ ਤਕਨੀਕੀ ਢੰਗ ਨਾਲ ਕੰਮ ਕਰਦੇ ਹਾਂ।
ਠੀਕ ਹੈ ਜੀ।
ਜਿਹੜੀਆਂ ਗਲੀਆਂ ਉੱਚੀਆਂ ਨੀਵੀਆਂ, ਨਾਲੀਆਂ ਟੁੱਟੀਆਂ ਜਾਂ ਪੁਲੀਆਂ ਬਣਾਉਣੀਆਂ, ਇਹ ਸਾਰੀਆਂ ਰਿਪੇਅਰ ਦੇ ਵਿੱਚ ਆਉਂਦੀਆਂ ਤੇ ਢਾਈ ਸਾਲ ਦੇ ਵਿੱਚ, ਤਿੰਨ ਸਾਲ ਦੇ ਵਿੱਚ ਕਿਸੇ ਨੇ ਵੀ ਰਿਪੇਅਰ ਦਾ ਟੈਂਡਰ ਨਹੀਂ ਲਾਇਆ ਸੀਗਾ।
ਜੀ।
ਅਸੀਂ ਆਉਂਦੇ ਸਾਰ ਹੀ ਵੀਹ ਲੱਖ ਦੇ ਟੈਂਡਰ ਪਾਸ ਕਰਤੇ ਆ ਤੇ ਇਹ ਹਲੇ ਮੁੱਕਣੇ ਨਹੀਂ, ਚਾਲੀ ਲੱਖ ਦੇ ਹੋਰ ਪਾਸ ਕਰਤੇ ਆ ਅਸੀਂ ਐਮਐਲਏ ਸਾਹਿਬ ਨੇ ਕਹਿ ਕੇ ਪਾਸ ਕਰਾਤੇ ਆ। ਤੇ ਜੈਤੋ ਮੰਡੀ ਸੱਠ ਲੱਖ ਦੇ ਵਿੱਚ ਅਗਲੇ ਛੇ ਮਹੀਨਿਆਂ ਵਿੱਚ ਰੈਨੋਵੇਟ ਹੋ ਜੂ ਜਮਾ ਇਹ ਕਲਾਸ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਡਾਕਟਰ ਸਾਹਿਬ ਤੁਹਾਡਾ ਬਹੁਤ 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 ਮੁਬਾਰਕਾਂ ਤੁਹਾਨੂੰ।
ਇੱਕ ਰਾਮਬਾਗ ਦੇ ਨਾਲ ਗੁਰਦੁਆਰੇ ਦੀ ਪਾਈਪ ਜਾਂਦੀ ਹੈ।
ਰਾਮਬਾਗ ਦੇ ਜਾਂਦੀ
ਨਾਲ ਪਿੱਛੋਂ ਦੀ ਉਹ ਪਾਈਪ ਲੀਕੇਜ ਹੋਣ ਤੋਂ ਬਾਅਦ ਰਾਮਬਾਗ ਦਾ ਸ਼ੈੱਡ ਡੇਗਤਾ, ਦੀਵਾਰਾਂ ਡੇਗਤੀਆਂ। ਅਸੀਂ ਗੁਰਦੁਆਰੇ 'ਚ ਵੀਹ ਵਾਰੀ ਜਾ ਕੇ ਆਏ, ਕਹਿੰਦੇ ਸਾਡੇ ਕੋਲ ਕੋਈ ਫੰਡ ਨਹੀਂ।
ਕਿਹੜੇ ਗੁਰਦੁਆਰੇ?
ਆ ਗੁਰਦੁਆਰਾ, ਇਹੀ ਕੋਈ ਗੁਰਦੁਆਰਾ।
ਗੁਰਦੁਆਰਾ ਗੰਗਸਰ ਦੇ ਬੈਕ ਸਾਈਡ ਤੇ ਜੀ, ਉਹਦੇ ਨਾਲ ਜਿੱਥੇ ਉਹ ਬਣਿਆ
ਕੋਈ ਨਹੀਂ, ਉਹ ਆਪਾਂ ਦੇਖ
ਉਹ ਪਾਈਪ ਉਹਨਾਂ ਦੀ ਆ ਰਹੀ ਹੈ, ਉਹ ਟੁੱਟ ਗਈ ਤੇ ਪਾਣੀ ਮਰਨ ਨਾਲ ਰਾਮਬਾਗ ਦੀ ਦੀਵਾਰਾਂ ਡਿੱਗ ਗਈਆਂ, ਸ਼ੈੱਡ ਡਿੱਗ ਗਿਆ।
ਰਾਮਬਾਗ ਦੀ ਬੈਕ
ਰਾਮਬਾਗ ਦਾ ਪੰਜ ਛੇ ਲੱਖ ਦਾ ਨੁਕਸਾਨ ਹੋ ਗਿਆ।
ਉਹ ਪਾਈਪ ਗੁਰਦੁਆਰਾ ਸਾਹਿਬ ਦੀ ਹੈ ਜਾਂ
ਗੁਰਦੁਆਰਾ ਸਾਹਿਬ ਦੀ ਹੈ।
ਗੁਰਦੁਆਰਾ ਸਾਹਿਬ ਦੀ ਜੀ, ਗੁਰਦੁਆਰਾ ਸਰੋਵਰ ਦੀ ਹੁੰਦੀ ਹੈ ਪਾਣੀ।
ਅਸੀਂ ਵੀਹ ਵਾਰੀ ਗਏ, ਕਹਿੰਦੇ ਸਾਡੇ ਕੋਲ ਕੋਈ ਪੈਸਾ ਨਹੀਂ।
ਅਸੀਂ ਅਸੀਂ ਨਗਰ ਵੱਲੋਂ ਫੰਡ ਮੁਹੱਈਆ ਕਰਾ ਦਾਂਗੇ।
ਅਸੀਂ ਕਰ ਲੈਂਦੇ।
ਅਸੀਂ ਨਗਰ ਵੱਲੋਂ ਹੱਲ ਹੱਲ ਕਰਵਾ ਦਾਂਗੇ, ਕਰਵਾ ਦਾਂਗੇ।
ਚਲੋ ਠੀਕ।